ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਮਲ ਕੌਰ ਭਾਬੀ ਤੇ ਸੋਧਾ ਲਾਏ ਨੂੰ ਅੱਠ ਦਿਨ ਹੋ ਗਏ ਆ, ਪਰ ਨਿੱਤ ਇਸ ਮਾਮਲੇ ਦੇ ਵਿੱਚ ਨਵੀਆਂ-ਨਵੀਆਂ ਪਰਤਾਂ ਖੁੱਲ੍ਹ ਰਹੀਆਂ ਨੇ। ਕਦੇ ਉਸ ਦੀ ਕਮਲ ਕੌਰ ਦੀ ਮਾਤਾ ਸਾਹਮਣੇ ਆਉਂਦੀ ਆ, ਜਿਹੜੀ ਵੱਡੇ ਦੋਸ਼ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਲਾਉਂਦੀ ਆ, ਕਿਸ ਤਰੀਕੇ ਦੇ ਨਾਲ ਟੀ-ਸ਼ਰਟ ਅਤੇ ਜੀਨ ਪੈਂਟ ਦੇ ਵਿੱਚ ਉਸਦੇ ਘਰ ਜਾਂਦਾ ਹੈ, ਕਿਵੇਂ ਉਸ ਨੂੰ ਵਰਗਲਾ ਕੇ ਉਹ ਆਪਣੇ ਨਾਲ ਬਠਿੰਡੇ ਲਿਜਾਣ ਲਈ ਰਾਜੀ ਕਰਦਾ ਹੈ, ਕਿਉਂਕਿ ਉਸ ਦਾ ਜਿਹੜਾ ਤਿੰਨ ਦਿਨ ਉਹ ਲਗਾਤਾਰ ਉਹਨਾਂ ਦੇ ਘਰ ਆਉਂਦਾ ਰਹਿੰਦਾ ਹੈ, ਪਰ ਕਮਲ ਕੌਰ ਉਸ ਨੂੰ ਨਾ ਕਰ ਦਿੰਦੀ ਆ। ਬਾਅਦ ਦੇ ਵਿੱਚ ਤਿੰਨ ਦਿਨਾਂ ਤੋਂ ਬਾਅਦ ਉਹ ਹਾਂ ਕਰ ਦਿੰਦੀ ਹੈ ਤੇ ਆਖਦੀ ਹੈ ਕਿ ਉਹ ਸ਼ਾਮ ਤੱਕ ਘਰ ਮੁੜ ਆਵੇਗੀ, ਪਰ ਬਾਅਦ ਦੇ ਵਿੱਚ ਜੋ ਕੁਝ ਹੋਇਆ ਉਹ ਆਪਾਂ ਸਭ ਨੇ ਸੁਣਿਆ ਹੈ। ਇਹ ਪਰਿਵਾਰ ਦਾ ਪਹਿਲਾ ਜੀ ਆ ਜਿਸ ਨੇ ਆ ਕੇ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਖਿਲਾਫ ਮੋਰਚਾ ਖੋਲ੍ਹਿਆ ਹੈ। ਭਾਵੇਂ ਸੋਸ਼ਲ ਮੀਡੀਆ ਦੇ ਉੱਤੇ ਵੱਡਾ ਵਰਗ ਆ ਜਿਹੜਾ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਤਾਰੀਫ ਕਰ ਰਿਹਾ, ਕਿਉਂਕਿ ਸਿਰਫ ਤੇ ਸਿਰਫ ਇੱਕ ਅਜਿਹਾ ਕੰਮ ਕੀਤਾ ਗਿਆ ਮਹਿਰੋਂ ਵੱਲੋਂ, ਜਿਸ ਤੋਂ ਬਾਅਦ ਆਪਾਂ ਵੇਖਿਆ ਖਾਸ ਕਰਕੇ ਪੰਜਾਬ 'ਚ ਜਿਹੜੇ ਮੁੰਡੇ ਕੁੜੀਆਂ ਪੰਜਾਬੀ ਬੋਲੀ ਵਿੱਚ ਜਿਹੜੇ ਕੰਟੈਂਟ ਬਣਾਉਂਦੇ ਸੀ, ਉਹਨਾਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਸੋਧ ਹੋਈ ਆ। ਉਹਨਾਂ ਨੇ ਜਿਹੜਾ ਡਬਲ ਮੀਨਿੰਗ ਕੰਟੈਂਟ ਆ, ਜਿਹੜੀਆਂ ਉਹਨਾਂ ਨੇ ਖੁੱਲ੍ਹੀਆਂ ਲਗਾਮਾਂ ਛੱਡੀਆਂ ਹੋਈਆਂ ਸੀ, ਉਹਨਾਂ ਦੇ ਉੱਤੇ ਕੰਟਰੋਲ ਹੋਇਆ। ਭਾਵੇਂ ਹਾਲੇ ਵੀ ਇੱਕਾ ਦੁੱਕਾ ਬੰਦੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਜਿਹੜਾ ਜਾਇਜ਼ ਠਹਿਰਾ ਰਹੇ ਆ, ਪਰ ਪੰਜਾਬ ਦੇ ਵਿੱਚੋਂ ਵੱਡੀ ਪੱਧਰ ਤੇ ਲੋਕਾਂ ਵੱਲੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਨਾਲ ਜਿਹੜੀ ਸਹਿਮਤੀ ਪ੍ਰਗਟਾਈ ਗਈ ਆ, ਉਸ ਵੱਲੋਂ ਕੀਤੇ ਗਏ ਜਿਹੜਾ ਕੰਮ ਆ ਉਸ ਦੇ ਨਾਲ ਆਪਣੀ ਹਾਂ ਦੇ ਵਿੱਚ ਹਾਂ ਮਿਲਾਈ ਗਈ ਆ। ਪਰ ਸਭ ਤੋਂ ਵੱਡਾ ਸਵਾਲ, ਕਮਲ ਕੌਰ ਦੇ ਪਤੀ ਦੇ ਨਾਲ ਕੀ ਗੱਲਬਾਤ ਹੋਈ, ਕਿਉਂ ਉਸ ਦਾ ਤਲਾਕ ਹੋਇਆ, ਇਹ ਗੱਲ ਲੋਕੀ ਜਾਣਨਾ ਚਾਹੁੰਦੇ ਆ, ਕਿਉਂਕਿ ਕਮਲ ਕੌਰ ਇੱਕ ਐਕਟਰ ਸੀ, ਇਸ ਕਰਕੇ ਸਾਰੀ ਗੱਲ ਜਾਣਨਾ ਚਾਹੁੰਦੇ ਆ। ਪਰ ਤੁਹਾਨੂੰ ਦੱਸ ਦਿੰਦੇ ਆ, ਕਮਲ ਕੌਰ ਦਾ ਹਾਲੇ ਵਿਆਹ ਵੀ ਨਹੀਂ ਹੋਇਆ ਸੀ। ਸਿਰਫ ਜਿਹੜਾ ਉਹ ਪਤੀ ਵਿਖਾਉਂਦੀ ਸੀ, ਉਹ ਆਪਣੀਆਂ ਜਿਹੜੀਆਂ ਜਿਹੜੀਆਂ ਰੀਲਾਂ ਬਣਾਉਂਦੀ ਸੀ ਜਾਂ ਵੀਡੀਓ ਬਣਾਉਂਦੀ ਸੀ, ਉਹਨਾਂ ਦੇ ਵਿੱਚ ਬਣਾਉਂਦੀ ਸੀ, ਉਹ ਡਰਾਮੇ ਕਰਦੀ ਸੀ। ਉਸ ਦਾ ਕੋਈ ਵਿਆਹ ਨਹੀਂ ਹੋਇਆ ਸੀ ਤੇ ਖੁਦ ਦਾ ਕੋਈ ਬੱਚਾ ਵੀ ਉਸ ਦਾ ਨਹੀਂ ਸੀ।